अभी मजा आएगा ना भिड़ू।
ਯਾਰ ਰਣਜੀਤ, ਤੈਨੂੰ ਮੈਂ ਗੱਲ ਪੁੱਛਾਂ ਵੀ ਜਿਹੜੀਆਂ ਪਿੰਡਾਂ ਵਾਲੀਆਂ ਬੁੜੀਆਂ ਤੇ ਸ਼ਹਿਰਾਂ ਵਾਲੀਆਂ ਬੁੜੀਆਂ 'ਚ ਕੀ ਫਰਕ ਆ?
ਬਹੁਤ ਫਰਕ ਆ ਯਾਰ।
ਕਿਵੇਂ ਬਈ?
ਫਰਕ ਇਉਂ ਆ ਵੀ ਮੈਂ ਤੈਨੂੰ ਦੱਸਦਾ ਇਹਦੇ ਬਾਰੇ।
ਹਾਂ।
ਫਰਕ ਇਉਂ, ਮੈਂ ਪੀ ਐਚ ਡੀ ਕਰੀ ਬੈਠਾ। ਮ, ਪ- ਫਰਕ ਐ ਆ ਵੀ ਜਿਹੜੀਆਂ ਸ਼ਹਿਰਾਂ ਵਾਲੀਆਂ ਬੁੜੀਆਂ ਨਾ, ਉਹ ਕੀ ਕਰਦੀਆਂ ਵੀ ਰੋਟੀ ਪਾਣੀ ਖਾਂਦੀਆਂ ਤੇ ਸੈਰ ਕਰਦੀਆਂ, ਆਪਦਾ ਸਰੀਰ ਮੇਨਟੇਨ ਰੱਖਦੀਆਂ, ਵਧੀਆ ਵਧੀਆ ਵਧੀਆ।
ਅੱਛਾ। ਹਾਂ, ਅੱਛਾ, ਵਧੀਆ ਰਹਿੰਦੀਆਂ। ਹਾਂ।
ਤੇ ਪਿੰਡਾਂ ਵਾਲੀਆਂ ਸਾਰਾ ਦਿਨ ਪਾਥੀ ਗੋਹਾ ਪਾਥੀ ਗੋਹਾ, ਇਹਨਾਂ ਦਾ ਇੱਥੋਂ ਹੀ ਮੱਤ ਨਹੀਂ ਨਿਕਲਦੀ, ਸਿਰ ਤੇ ਰੱਖਣੀਆਂ ਤੜਕੇ ਛੇ ਵਜੇ ਹੀ ਬੱਠਲ ਗੋਹੇ ਦਾ, ਚੱਲ ਐ ਨੂੰ ਪਾਥੀਆਂ ਦਾ ਭਰੀ ਆਉਣੀਆਂ, ਗੋਹੇ ਦਾ ਲਈ ਜਾਣੀਆਂ।
ਹਾਂ, ਹਾਂ, ਅੱਛਾ।
ਕਿਉਂ ਗੱਲਾਂ ਸਹੀ ਹੈ ਨਾ?
ਸਹੀ ਹੈ, ਸਹੀ।
ਹਾਂ, ਇਹ ਫਰਕ ਹੈ।
ਹੂੰ।
ਦੂਜਾ ਨੰਬਰ ਕਿ ਵੀ ਇੱਕ ਇਹ ਕੀ ਕਰਦੀਆਂ ਵੀ ਰਾਤ ਨੂੰ ਰੋਟੀ ਪਾਣੀ ਖਾ ਕੇ ਪੰਜ ਸੱਤ ਰੋਟੀਆਂ ਤੇ ਐਂ ਕਰਕੇ ਪਈਆਂ ਰਹਿੰਦੀਆਂ।
ਠੀਕ। ਅੱਛਾ, ਇਹ ਗੱਲ ਤਾਂ ਤੇਰੀ ਸੱਚ ਆ।
ਠੀਕ ਹੈ। ਦੂ ਹਾਂ, ਦੂਜਾ ਨੰਬਰ
ਇਹ ਇਹਨਾਂ ਨੂੰ ਆਪਦੇ ਕੰਮ ਨਾਲ ਮਤਲਬ ਹੈ।
ਹਾਂ
ਆ ਕੰਮ ਨਾ ਮਤਲਬ
ਬਸ ਕੰਮ ਨੂੰ ਸਾਰੀ ਦਿਹਾੜੀ ਪੋਚਿਆਂ ਨੂੰ ਲੱਗ ਪਈਆਂ, ਉਹਨੂੰ ਲੱਗ ਪਈਆਂ, ਤੇ ਸਰੀਰ ਦਾ ਧਿਆਨ ਨਹੀਂ ਕਰਦੀਆਂ, ਮੁੜ ਕੇ ਕਬਾੜ ਜਿਹਾ ਬਣ ਜਾਂਦੀਆਂ।
ਹਾਂ।
ਉਹ ਭੈਣ ਚੋਦ ਉਵੇਂ ਪਈਆਂ ਰਹਿੰਦੀਆਂ।
ਤੇ ਅਗਲਾ ਹੋਰ ਗੱਲ ਆ, ਕਬਾੜ ਤਾਂ ਬੰਦੀਆਂ ਬੰਦੀਆਂ ਭਰਾਵਾ, ਇਹ ਕੀ ਕਰਦੀਆਂ ਇਹਨਾਂ ਦੇ ਸਾਰਾ ਦਿਨ ਗੋਹੇ ਵਾਲਾ ਬੱਠਲ ਸਿਰ ਤੇ ਰੱਖ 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 ਇਹਨਾਂ ਦੀ ਧੌਣ ਐ ਹੋਈ।